ਮੈਂ ਤਾਂ ਪਿਛਲੇ ਦਿਨੀ ਵੀ ਬੇਨਤੀ ਕਰਕੇ ਆਇਆ, ਮੰਜੀ ਸਾਹਿਬ ਵੀ ਬੇਨਤੀ ਕਰਕੇ ਆਇਆ ਕਿ ਜਿਹੜੇ ਯੁੱਗ ਦਾ ਅਵਤਾਰ ਗੁਰੂ ਨਾਨਕ ਹੈ, ਉਸ ਯੁੱਗ ਨੂੰ ਡੰਡਾ ਲੈ ਕੇ ਬੰਦੇ ਕੁੱਟਣ ਲੱਗੇ ਹੋਏ ਨੇ ਵੀ ਇਹ ਕਲਯੁੱਗ ਹੈ। ਹਰ ਬੰਦੇ ਨੇ ਡੰਡਾ ਚੁੱਕਿਆ ਵੀ ਕਲਯੁੱਗ ਦਾ ਸਿਰ ਪਾੜਨਾ ਹੈ। ਸ਼ੁਕਰ ਹੈ ਕਿਸੇ ਨੂੰ ਲੱਭਾ ਨਹੀਂ, ਨਹੀਂ ਤੇ ਹਰ ਗਲੀ 'ਚ ਲੰਮਾ ਪਾਇਆ ਹੋਣਾ ਸੀ, ਕੁੱਟ-ਕੁੱਟ ਕੇ ਇਹਦਾ ਕੁਝ ਹੋਰ ਹੀ ਬਣਾ ਦੇਣਾ ਸੀ ਕਲਯੁੱਗ ਦਾ। ਜਿਸ ਯੁੱਗ ਦਾ ਅਵਤਾਰ ਗੁਰੂ ਨਾਨਕ ਹੋਵੇ, ਉਹ ਯੁੱਗ ਕਿਵੇਂ ਮਾੜਾ ਹੋ ਸਕਦਾ ਹੈ? ਇਹ ਜੀ ਸਤਯੁੱਗ ਬੜਾ ਚੰਗਾ ਸੀ ਕਿ ਤੁਸੀਂ ਚਾਹੁੰਦੇ ਹਰਨਾਕਸ਼ ਦਾ ਰਾਜ ਹੋਵੇ। ਸਤਯੁੱਗ ਵਿੱਚ ਰਾਜ ਹਰਨਾਕਸ਼ ਦਾ ਸੀ। ਭਗਤ ਪ੍ਰਹਿਲਾਦ ਨੂੰ ਕਿੰਨੇ ਤਸੀਹੇ ਦਿੱਤੇ ਗਏ। ਅਸੀਂ ਕਹਿੰਦੇ ਜੀ ਯੁੱਗ ਚੰਗਾ। ਜਿਸ ਗੁਰੂ ਦੀ ਗੋਦ ਵਿੱਚ ਬੈਠੇ ਹੋ, ਇਹ ਗੁਰੂ ਤੁਹਾਨੂੰ ਕਹਿੰਦਾ ਹੈ ਕਿ ਸਭ ਤੋਂ ਵਧੀਆ ਯੁੱਗ ਕਲਯੁੱਗ ਹੈ। ਲਿਖਣਾ ਤੇ ਲਿਖ ਲਓ, ਰਿਕਾਰਡਿੰਗ ਕਰਨੀ ਰਿਕਾਰਡਿੰਗ ਕਰ ਲਓ, ਨਹੀਂ ਤੇ YouTube ਤੋਂ ਕੱਢ ਲਿਓ। ਸਤਯੁਗ, ਦੁਆਪਰ, ਤ੍ਰੇਤਾ ਭਣੀਐ। ਜੇ ਤੁਸੀਂ ਕਹੋ ਸਤਯੁਗ, ਜੇ ਤੁਸੀਂ ਕਹੋ ਤ੍ਰੇਤਾ ਯੁੱਗ, ਜੇ ਤੁਸੀਂ ਕਹੋ ਦੁਆਪਰ ਯੁੱਗ, ਤਾਂ ਕਲਯੁਗ ਊਤਮੋ ਜੁਗਾ ਮਾਹੇ। ਫਿਰ ਕਲਯੁਗ ਯੁੱਗ ਬਹੁਤ ਵਧੀਆ ਜੀ। ਐ ਕਰ ਕਰੇ ਸੋ ਐ ਕਰ ਪਾਏ। ਜੇ ਸੱਜਾ ਹੱਥ ਗੁਨਾਹ ਕਰੇਗਾ ਤੇ ਇਹੀ ਵੱਢਿਆ ਜਾਏਗਾ, ਖੱਬੇ ਹੱਥ ਨੂੰ ਕੁਛ ਨਹੀਂ ਜੀ ਹੋਣਾ। ਐ ਕਰ ਕਰੇ ਸੋ ਐ ਕਰ ਪਾਏ। ਇਸ ਹੱਥ ਨਾਲ ਕਰੋਗੇ, ਇਸੇ ਹੱਥ ਨਾਲ ਹੀ ਪਾਓਗੇ। ਕੋਈ ਨਾ ਪਕੜੀਏ ਕਿਸੇ ਥਾਂ, ਕਿਸੇ ਦੀ ਥਾਂ ਕਿਸੇ ਨੂੰ ਸਜ਼ਾ ਨਹੀਂ ਮਿਲੇਗੀ। ਇਹ ਸਤਯੁਗ, ਤ੍ਰੇਤੇ ਤੇ ਦੁਆਪਰ ਦੀਆਂ ਗੱਲਾਂ ਨੇ। ਬੰਦਾ ਇੱਕ ਪਾਪ ਕਰਦਾ ਸੀ, ਪੂਰੀ ਪ੍ਰਕਿਰਤੀ ਨੂੰ ਸਜ਼ਾ ਮਿਲਦੀ ਸੀ ਵੀ ਇੱਕ ਬੰਦੇ ਨੇ ਪਾਪ ਕੀਤਾ ਜੀ। ਇੱਥੇ ਘਰ ਵਿੱਚ ਜਿਹੜਾ ਕਰੇਗਾ ਸਿਰਫ ਉਹਨੂੰ ਮਿਲੇਗੀ, ਘਰ ਦੇ ਬਾਕੀ ਜੀਆਂ ਨੂੰ ਨਹੀਂ ਮਿਲੇਗੀ। ਕਿਉਂਕਿ ਇੱਥੇ ਤੁਹਾਡਾ ਗੁਰੂ ਤੁਹਾਨੂੰ ਰੋਜ਼ ਪੜ੍ਹਾਉਂਦਾ ਹੈ, ਕਰਮੀ ਕਰੋ ਕਿਰਪਾ, ਕਰਮੀ ਆਪੋ ਆਪਣੀ। ਫਿਰ ਕਹੋ ਕਰਮੀ ਆਪੋ ਆਪਣੀ, ਫਿਰ ਕਹੋ ਕਰਮੀ ਆਪੋ ਆਪਣੀ। ਬੰਦੇ ਦੀ ਆਪਣੀ ਹੈ, ਔਰਤ ਦੀ ਆਪਣੀ ਹੈ, ਪੁੱਤਰ ਦੀ ਆਪਣੀ ਹੈ, ਧੀ ਦੀ ਆਪਣੀ ਹੈ, ਭੈਣ ਦੀ ਆਪਣੀ ਹੈ, ਭਰਾ ਦੀ ਆਪਣੀ ਹੈ। ਇਹ ਤੋਂ ਵਧੀਆ ਯੁੱਗ ਕਿਹੜਾ ਹੈ? ਇਸ ਤੋਂ ਵਧੀਆ ਕੋਈ ਯੁੱਗ ਨਹੀਂ ਹੈ। ਇੱਥੇ ਤਾਂ ਕਰਮੀ ਆਪੋ ਆਪਣੀ ਹੈ। ਕੱਤਕ ਕਰਮ ਕਮਾਵਣੇ, ਕੱਤਕ ਦਾ ਮਹੀਨਾ ਹੈ, ਕਰਮ ਤੁਸੀਂ ਕਮਾਉਣੇ ਨੇ।
ਹੁਣ ਦੁੱਖ ਕਿਸ ਗੱਲ ਦਾ ਹੈ? ਗਿਆਨੀ ਜੀ ਅਰਦਾਸ ਕਰੋ ਅੰਮ੍ਰਿਤ ਵੇਲੇ ਦੀ, ਗਿਆਨੀ ਜੀ ਅਰਦਾਸ ਕਰੋ ਮਹਾਰਾਜ ਨਿਤ ਨੇਮ ਬਖਸ਼ਣ। ਬਿਲਕੁਲ ਕਰਾਉਣੀ ਚਾਹੀਦੀ ਹੈ, ਕਰਨੀ ਵੀ ਚਾਹੀਦੀ ਹੈ, ਪਰ ਪੁੱਛੋ ਵੀ ਤੂੰ ਇਮਾਨਦਾਰ ਹੈਗਾ? ਅੰਮ੍ਰਿਤ ਵੇਲੇ ਉੱਠਣਾ ਚਾਹੁੰਦਾ, ਪਾਠ ਕਰਨਾ ਚਾਹੁੰਦਾ? ਹਾਂਜੀ। ਫਿਰ ਤੂੰ ਏਦਾਂ ਕਰ, ਕੱਲ੍ਹ ਸਵੇਰੇ ਉੱਠੀ। ਫਿਰ ਤੁਹਾਡੇ ਆ ਸਾਡੇ ਚ ਬੜੇ ਨੇ, ਆ ਜਾਂਗੇ ਜੀ ਗੁਰਦੁਆਰੇ ਜਿੱਦਣ ਮਹਾਰਾਜ ਲਿਆਏਗਾ। ਬਹੁਤ ਸਿਆਣੀ ਗੱਲ ਹੈ। ਫਿਰ ਸਕੂਲ ਵੀ ਉਦਣ ਹੀ ਜਿੱਦਣ ਮਹਾਰਾਜ ਦੀ ਗੱਡੀ ਤੁਹਾਨੂੰ ਚੁੱਕਣ ਆਏਗੀ। ਬਿਮਾਰ ਹੋ ਜਿਓ ਤੇ ਹਸਪੀਟਲ ਵੀ ਉਦਣ ਹੀ ਜਾਇਓ ਜਿੱਦਣ ਮਹਾਰਾਜ ਦੀ ਐਂਬੂਲੈਂਸ ਆਏਗੀ। ਤੁਸੀਂ ਵਿਦੇਸ਼ ਜਾਣਾ ਹੈ ਤੇ ਉਦਣ ਹੀ ਜਾਇਓ ਜਿੱਦਣ ਮਹਾਰਾਜ ਦਾ ਜਹਾਜ਼ ਤੁਹਾਡੇ ਛੱਤ ਤੇ ਉਤਰੇਗਾ। ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਬੁਰੇ ਕੰਮ ਕੋ ਊਠ ਖਲੋਇਆ। ਜਿੱਦਣ ਸ਼ਰਾਬ ਦੇ ਠੇਕੇ ਬੰਦ ਹੋਣ, ਤੁਸੀਂ 3 ਦਿਨ ਪਹਿਲਾਂ ਬੋਤਲ ਖਰੀਦਦੇ ਹੋ, ਉਦੋਂ ਨਹੀਂ ਕਹਿੰਦੇ ਵੀ ਜਿੱਦਣ ਰੱਬ ਪਿਆਏਗਾ ਉਦਣ ਪੀ ਲਾਂਗੇ। ਉਹ ਤਾਂ ਸਵੇਰ ਦੀ ਫਰਿੱਜ ਚ ਲਾਈ ਹੈ ਵੀ ਠੰਡੀ ਵੀ ਹੋਣੀ ਚਾਹੀਦੀ ਹੈ, ਸ਼ਾਮ ਨੂੰ ਤੱਤੀ ਥੋੜਾ ਪੀਣੀ ਹੈ ਕੋਈ। ਸਿਰਫ ਇੱਕ ਰੱਬ ਦਾ ਘਰ ਹੀ ਹੈ ਵੀ ਜਦੋਂ ਰੱਬ ਬੁਲਾਏਗਾ ਚਲੇ ਜਾਵਾਂਗੇ, ਜਦੋਂ ਉਠਾਏਗਾ ਉਦੋਂ ਉੱਠ ਜਾਂਗੇ, ਜਦੋਂ ਬਾਣੀ ਪੜ੍ਹਾਏਗਾ ਉਦੋਂ ਪੜ੍ਹ ਲਾਂਗੇ। ਤੇ ਬਾਕੀ ਕੰਮ ਤੂੰ ਕਿਉਂ ਕਰਦਾ ਫਿਰ ਭਾਈ? ਬਾਕੀ ਕੰਮ ਵੀ ਤੂੰ ਨਾ ਕਰਨਾ, ਜੋ ਰੱਬ ਕਰਾਏਗਾ ਫਿਰ ਵੇਖੀ ਜਾਏਗੀ। ਸਗੋਂ ਅਰਦਾਸ ਕਰੋ ਕਿ ਦੇ ਸ਼ਿਵਾ ਬਰ ਮੋਹਿ ਇਹ ਹੈ, ਹੇ ਰੱਬਾ ਮੈਨੂੰ ਤਾਕਤ ਦੇ, ਸ਼ਕਤੀ ਦੇ, ਮੈਨੂੰ ਅਸੀਸ ਦੇ, ਮੈਨੂੰ ਆਪਣਾ ਅਸ਼ੀਰਵਾਦ ਦੇ। ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਜਦੋਂ ਚੰਗੇ ਕੰਮ ਕਰਨ ਦੀ ਵਾਰੀ ਆਵੇ ਤੇ ਮੈਂ ਟਾਲਾ ਨਾ ਵੱਟਾਂ, ਮੈਂ ਨਾ ਕਹਾਂ ਜੀ ਮੈਂ ਤਾਂ ਉਧਰ ਚੱਲਿਆ ਜੀ, ਮੈਂ ਤੇ ਇੱਥੇ ਹੈ ਹੀ ਨਹੀਂਗਾ ਜੀ। ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਹੈ, ਮੇਰਾ ਭਰਾ ਹੀ ਕਹਿ ਦੋ, ਛੋਟਾ ਹੈ ਮੇਰੇ ਤੋਂ, ਮਿੱਤਰ ਵੀ ਹੈ ਮੇਰਾ, ਨਿਊਯਾਰਕ ਰਿਚਮੰਡ ਹਿੱਲ 'ਚ ਰਹਿੰਦਾ ਹੈ। ਛੋਟਾ ਨਾਂ ਉਸ ਬੱਚੇ ਦਾ ਗਗਨ ਹੈ। ਉਹ ਬੱਚੇ ਦੀ ਸਾਰੀ ਪੜ੍ਹਾਈ ਸਕੂਲ 'ਚ ਹੋਈ ਹੈ, ਅਮਰੀਕਾ ਦੇ ਸਕੂਲ 'ਚ, ਅਮਰੀਕਾ ਦੇ ਕਾਲਜਾਂ ਵਿੱਚ ਹੋਈ, ਅਮਰੀਕਾ ਦੀਆਂ ਯੂਨੀਵਰਸਿਟੀਆਂ 'ਚ ਹੋਈ। ਪਰ ਉਸ ਬੱਚੇ ਨੇ, ਜੇ ਉਹਦੇ ਮਾਂ-ਬਾਪ ਨੇ ਕਦੇ ਉਹਦਾ ਜੂੜਾ ਨਹੀਂ ਕੱਟਿਆ, ਉਹਦੇ ਵਾਲ ਨਹੀਂ ਕੱਟੇ।
ਨਹੀਂ ਤੇ ਤੁਹਾਨੂੰ ਆਮ ਲੋਕ ਮਿਲਣਗੇ ਜੀ, ਸਾਡੇ ਬੱਚਿਆਂ ਨੂੰ ਜੀ ਉੱਥੇ ਬੱਚੇ ਗੋਰਿਆਂ ਦੇ ਛੇੜਦੇ ਨੇ ਜੀ, ਉਹਦੇ ਜੂੜੇ ਨੂੰ ਹੱਥ ਲਾਉਂਦੇ ਨੇ ਜੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਸੁਣਾ। ਉਹ ਕਹਿੰਦਾ ਵੀ ਸਕੂਲ ਦੇ ਟਾਈਮ 'ਚ ਕੁਝ ਸੀ, ਪਰ ਕਹਿੰਦਾ ਜਦੋਂ ਮੈਂ ਕਾਲਜ ਗਿਆ ਨਾ, ਮੈਂ ਇੱਕ ਕਾਲੇ ਨਾਲ ਦੋਸਤੀ ਕਰ ਲਈ। ਸਟੂਡੈਂਟ ਸੀ ਕਾਲਾ, ਉੱਥੇ ਕਾਲੇ ਗੋਰੇ ਦੋ ਤਰ੍ਹਾਂ ਦੇ ਲੋਕ ਆਮ ਨੇ। ਤੇ ਕਹਿੰਦਾ ਵੀ ਜੇ ਕਿਸੇ ਨੇ ਮੈਨੂੰ ਕੋਈ ਗੱਲ ਕਰਨੀ ਇੱਕ ਸਿੱਖ ਹੋਣ ਦੇ ਨਾਤੇ, ਕਹਿੰਦਾ ਉਹਨੂੰ ਮੈਂ ਕਹਿਣਾ, ਆਵਾਜ਼ ਮਾਰਨੀ, ਫੋਨ ਕਰਨਾ, ਉਹਨੇ ਝੱਟ ਆ ਜਾਣਾ। ਕਹਿੰਦਾ ਗਿਆਨੀ ਜੀ ਤੁਸੀਂ ਗੋਰਿਆਂ ਨਾਲ ਦੋਸਤੀ ਕਰੋ ਨਾ, ਤੇ ਕਹਿੰਦੇ ਸਾਡੇ ਪੰਜਾਬੀਆਂ ਵਰਗੇ ਨੇ, ਤੁਸੀਂ ਇਹਨਾਂ ਨੂੰ ਆਵਾਜ਼ ਮਾਰੋਗੇ ਤੇ ਕਹਿਣਗੇ ਮੈਂ ਤਾਂ ਦਿੱਲੀ ਹੈ ਹੀ ਨਹੀਂ। ਕਹਿੰਦਾ ਕਾਲੇ ਨੂੰ ਆਵਾਜ਼ ਮਾਰੋ, ਕਹਿੰਦਾ ਮਿਸਟਰ ਸਿੰਘ ਬਸ 1 ਮਿੰਟ ਦੇ ਮੈਨੂੰ ਤੂੰ। ਕਹਿੰਦਾ ਦੋਸਤੀ ਏਡੀ ਪੱਕੀ ਇਹਨਾਂ ਲੋਕਾਂ ਦੀ ਹੈ, ਕਹਿੰਦਾ ਮੇਰੀ ਪੱਗ ਹੱਥ ਕਿਸੇ ਨਹੀਂ ਲਾਇਆ। ਕਹਿੰਦਾ ਸਾਲ 6 ਮਹੀਨੇ ਔਖਾ ਸੀ, ਉਦੋਂ ਬਾਅਦ ਕਹਿੰਦਾ ਵੀ ਮੇਰੀ ਇਕੱਲੇ ਬੱਚੇ ਦੀ ਪਹਿਚਾਣ ਸੀ ਯੂਨੀਵਰਸਿਟੀ 'ਚ। ਕੌਣ? ਕਹਿੰਦੇ ਉਹ ਜਿਹਦੀ ਟਰਬਨ ਹੈ, ਕਿਉਂਕਿ ਵੱਖਰਾ ਹੀ ਮੈਂ ਸੀ, ਬਾਕੀ ਤੇ ਸਾਰੇ ਰੈਗੂਲਰ ਸੀਗੇ, ਹਿੰਦੂਆਂ ਦੇ ਵੀ, ਮੁਸਲਮਾਨਾਂ ਦੇ ਵੀ, ਈਸਾਈਆਂ ਦੇ ਵੀ, ਯਹੂਦੀਆਂ ਦੇ ਵੀ, ਉਹ ਸਾਰੇ ਰੈਗੂਲਰ ਸੀ। ਕੀ ਪਤਾ ਲੱਗੇ ਮੋਨਾ ਬੱਚਾ ਕਿਹਦਾ ਹੈ। ਮੇਰੀ ਇਕੱਲੇ ਦੀ ਕਹਿੰਦਾ ਵੀਸੀ ਤੱਕ ਪਹਿਚਾਣ ਸੀ, ਕਿਉਂਕਿ ਸਰਦਾਰ ਮੈਂ ਇਕੱਲਾ ਸੀ, ਪੱਗ ਮੇਰੀ ਇਕੱਲੇ ਦੀ ਸੀ। ਇਹ ਗੱਲ ਤੇ ਮੈਂ ਇੱਥੇ ਆਪ ਪ੍ਰੈਸ ਕਲੱਬ ਵਿੱਚ ਮੇਰੇ ਆਪ ਸੁਣੀ ਹੈ। ਮੈਂ ਇੱਕ ਸਾਰੇ ਧਰਮਾਂ ਦੀ ਕੋਈ ਪ੍ਰੈਸ ਕਾਨਫਰੰਸ ਸੀ, ਮੈਂ ਵੀ ਬੈਠਾ, तो ਸਾਹਮਣੇ ਪ੍ਰੈਸ ਵਾਲਾ ਕਹਿੰਦਾ ਸਰਦਾਰ ਜੀ ਆਪਕੀ ਮੌਜ ਹੈ। ਮੈਂ ਕਿਹਾ ਉਹ ਕਿਵੇਂ? ਕਹਿੰਦਾ हमको तो ये भी नहीं पूछना पड़ता आपका नाम क्या है। ਕਹਿੰਦਾ ਲਿਸਟ ਆਈ ਹੈ ਤੇ जहां लिखा है ਸਿੰਘ इसका मतलब आप ही हैं। ਕਹਿੰਦਾ ਸਾਨੂੰ ਇਹ ਵੀ ਨਹੀਂ ਪੁੱਛਣਾ ਪੈਂਦਾ ਵੀ ਆਪ ਇਹ ਹਿੰਦੂ ਧਰਮ ਸੇ ਹੈ, ਇਸਲਾਮ ਸੇ ਹੈ, ਕੌਣ ਸੇ ਧਰਮ ਸੇ ਹੈ। ਕਹਿੰਦਾ ਦਿਸੀ ਜਾਂਦੇ, ਪੁੱਛਣ ਦੀ ਕੀ ਲੋੜ ਹੈ। ਤੇ ਫਿਰ ਕਹਿਣਾ ਨਹੀਂ ਚਾਹੀਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਨੇ ਤੁਹਾਨੂੰ ਪਹਿਚਾਣ ਦਿੱਤੀ ਹੈ, ਤੁਹਾਨੂੰ ਆਇਡੈਂਟੀਟੀ ਦਿੱਤੀ ਹੈ, ਜਿਹਨੇ ਵੱਖਰਾ ਸਰੂਪ ਦਿੱਤਾ ਹੈ, ਜਿਹਨੇ ਨਿਆਰਾ ਰੂਪ ਦਿੱਤਾ ਹੈ ਤੁਹਾਨੂੰ। ਸਾਨੂੰ ਧੰਨ ਗੁਰੂ ਨਾਨਕ ਕਹਿਣਾ ਚਾਹੀਦਾ ਜਿਹਨੇ ਨਿਰਮਲ ਤੇ ਨਿਆਰਾ ਪੰਥ ਚਲਾਇਆ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।